ਸਰ, ਕੀ ਨਾਮ ਹੈ ਜੀ ਤੁਹਾਡਾ ਜੀ?
ਮੇਰਾ ਨਾਮ ਜਗਦੇਵ ਸਿੰਘ ਆ ਜੀ।
ਕਿਹੜਾ ਪਿੰਡ ਹੈ ਜੀ?
ਰਾਏਪੁਰ ਜੀ।
ਕੀ ਮਾਮਲਾ ਕੀ ਹੈ ਜੀ?
ਮਾਮਲਾ ਇਹ ਹੈ ਜੀ, ਮੈਨੂੰ 2002 ਦੇ ਵਿੱਚ ਵੀਡੀਓ ਬਲਾਕ ਰਾਹੀਂ, ਪੰਚਾਇਤ ਰਾਹੀਂ, ਪੰਚਾਇਤ ਨੂੰ ਕੋਲ ਖੜਾ ਕੇ ਮੈਨੂੰ ਨਿਸ਼ਾਨਦੇਹੀ ਕਬਜ਼ਾ ਦਿੱਤਾ ਸੀ। ਪੰਚਾਇਤ ਅਫਸਰ, ਸੈਕਟਰੀ, ਇਹਨਾਂ ਨੇ ਆ ਕੇ ਮੈਨੂੰ ਨਿਸ਼ਾਨਦੇਹੀ ਪੰਚਾਇਤ ਰਾਹੀਂ, ਜਿਹੜੀ ਮੌਕੇ ਦੀ ਪੰਚਾਇਤ ਸੀ ਉਸ ਟਾਈਮ, ਉਹਨਾਂ ਨੇ ਕੋਲ ਖੜਾ ਕੇ ਦਿੱਤਾ ਸੀ। ਉਹ ਕਬਜ਼ੇ ਦੇ ਤਹਿਤ ਜੀ ਮੈਂ ਭਰਤ ਪਾਇਆ, ਮੈਂ ਨਿਵਾਂ ਕੱਢੀਆਂ, ਨਿਵਾਂ ਕੱਢ ਕੇ ਆ ਬੂਟੇ ਲਾਏ ਨੇ, ਦਰਖਤ ਰੁਖਤ ਲਾਏ ਤੇ ਬਹੁਤ ਚਿਰ, ਓਨਾ ਚਿਰ ਦਾ ਜੀ ਮੇਰਾ ਇਹ ਇੱਥੇ ਮੈਂ ਆਪਦੇ ਪਲਾਟ ਦੇ ਵਿੱਚ ਸਬਜ਼ੀ ਭਾਜੀ ਲਾਉਣਾ। ਤੇ ਹੁਣ ਮੈਂ ਇਹਨਾਂ ਨੂੰ ਬਗਲਣ ਵਾਸਤੇ ਤਿਆਰੀ ਕਰੀ ਤੀ। ਉਦੋਂ ਬਾਅਦ 'ਚ ਜੀ ਇੱਥੇ ਮੈਂ ਸ਼ੈੱਡ ਪਾ ਲਿਆ, ਮੇਰਾ ਉਧਰ ਮਕਾਨ ਗਿਰਨ ਵਾਲਾ ਸੀ, ਵੀ ਮੈਂ ਇੱਥੇ ਲਿਆ ਕੇ ਆਪਦਾ ਸਮਾਨ ਧਰ ਕੇ ਮੈਂ ਉਧਰ ਮਕਾਨ ਪਾਉਂਗਾ। ਮੈਂ ਰਾਤ ਸ਼ੈੱਡ ਬਣਾਇਆ, ਸੁਬਾਹ ਮੇਰੇ ਆਉਂਦੇ ਨੂੰ ਇਹ ਢਾਇਆ ਪਿਆ ਜੀ। ਇਹ ਨਹੀਂ ਪਤਾ ਵੀ ਉਹ ਬੰਦੇ ਕਿਹੜੇ ਨੇ, ਕਿਹੜੇ ਨਹੀਂ। ਉਹ ਬੰਦੇ ਜੀ ਸਾਡੇ ਤੇ ਹਮਲਾ ਵੀ ਕਰ ਸਕਦੇ ਨੇ, ਸਾਨੂੰ ਬਹੁਤ ਹੀ ਡਰ ਆ, ਸਾਡੇ ਬੱਚਿਆਂ ਨੂੰ ਮਾਰ ਸਕਦੇ ਨੇ।
ਇੱਥੇ ਲੋਕਾਂ ਦੇ ਹੋਰ ਦੇ ਵੀ ਬਹੁਤ ਮਕਾਨ ਬਣਾਏ ਨੇ ਇਸੀ ਜਗ੍ਹਾ ਤੇ?
ਇਹੀ ਜਗ੍ਹਾ ਦੇ ਵਿੱਚ ਸਾਰੇ ਲੋਕਾਂ ਨੂੰ ਪਲਾਟ ਮਿਲੇ ਹੋਏ ਨੇ।
ਇਹ ਤੁਹਾਨੂੰ ਵੀ ਦਿੱਤਾ?
ਇਹ ਪਲਾਟ ਮੈਨੂੰ ਵੀ ਪੰਚਾਇਤ ਰਾਹੀਂ, ਵੀਡੀਓ ਬਲਾਕ ਰਾਹੀਂ ਨਿਸ਼ਾਨਦੇਹੀ ਮਿਲੀ ਹੋਈ ਆ। ਮੈਨੂੰ ਕੋਈ ਉਹਨਾਂ ਨੇ ਕੋਈ ਪ੍ਰੂਫ ਨਹੀਂ ਸੀ ਦਿੱਤਾ ਉਸ ਟਾਈਮ 2002 ਦੇ ਵਿੱਚ।
ਬਾਕੀਆਂ ਲਵੇ ਦਿੱਤੇ ਹੋਏ ਨੇ?
ਬਾਕੀਆਂ ਨੂੰ ਤਾਂ ਜੀ ਨਾਕਾਬੰਦੀ ਦੇ ਪਲਾਟ ਨੇ, ਜਦੋਂ ਕਿ ਨਾਕਾਬੰਦੀ ਦਾ ਕੰਮ ਚੱਲ ਰਿਹਾ ਸੀ ਉਸ ਟਾਈਮ ਆਪਰੇਸ਼ਨ ਕਰਕੇ ਪਲਾਟ ਦਿੱਤੇ ਹੋਏ ਨੇ। ਉਦੋਂ ਬਾਅਦ ਦੇ ਵਿੱਚ ਜੋ ਵੀ ਪੰਚਾਇਤ ਨੇ ਕਿਸੇ ਨੂੰ ਦਿੱਤਾ ਹੈ ਪਲਾਟ, ਉਹਨੂੰ ਕਬਜ਼ਾ ਨਿਸ਼ਾਨਦੇਹੀ ਉਹ ਦਿੱਤਾ।
ਅੱਛਾ, ਹੁਣ ਇਹਦਾ ਕੀ ਰੌਲਾ ਕੀ ਹੈ ਜੀ? ਪੰਚਾਇਤ ਨੇ ਤੁਹਾਨੂੰ ਕਿਹਾ ਜੀ ਕੁਛ ਇਹਦੇ ਬਾਰੇ ਜੀ?
ਇਹਦੇ ਬਾਰੇ ਮੈਨੂੰ ਪੰਚਾਇਤ ਨੇ ਇਹ ਗੱਲ ਕਹੀ ਤੀ ਵੀ ਤੂੰ ਹਾਲੇ ਇੱਥੇ ਚਾਰ ਦੀਵਾਰੀ ਨਾ ਕਰੀਂ, ਵੀ ਜਿਹੜੇ ਕਲੋਨੀ ਵਾਲੇ ਬੰਦੇ ਨੇ, ਇਹ ਤੇਰੇ ਤੇ ਇਤਰਾਜ਼ ਕਰਦੇ ਨੇ।
ਅੱਛਾ, ਉਹਨੇ ਨਾਂ ਨਹੀਂ ਲਿਆ ਵੀ ਕਿਹੜੇ ਕਰਦੇ?
ਨਾ, ਮੇਰੇ ਕੋਲੇ ਕੋਈ ਨਾਂ ਨਹੀਂ ਜੀ ਲਿਆ। ਵੀ ਤੇਰੇ ਤੇ ਉਹ ਇਤਰਾਜ਼ ਕਰਦੇ ਨੇ, ਵੀ ਤੂੰ ਹਾਲੇ ਕੋਈ ਇਹਦੇ ਤੇ ਚਾਰ ਦੀਵਾਰੀ ਨਾ ਕਰੀਂ। ਮੈਂ ਕਿਹਾ ਵੀ ਮੈਂ ਕੋਈ ਚਾਰ ਦੀਵਾਰੀ ਇਹਦੇ ਤੇ ਆਲੇ ਦੁਆਲੇ ਨਹੀਂ ਕਰਦਾ। ਜੇ ਇਤਰਾਜ਼ ਕਰਦੇ ਨੇ, ਉਹ ਕਹਿੰਦੇ 5-7 ਮਹੀਨੇ ਰੁਕ ਜਾ ਵੀ ਤੈਨੂੰ।
ਇਤਰਾਜ਼ ਕਰਨ ਦਾ ਕੋਈ ਕਾਰਨ ਵੀ ਹੋਊ ਨਾ?
ਇਤਰਾਜ਼ ਕੀ ਕਹਿੰਦੇ ਜੀ, ਸਾਨੂੰ ਰੂੜੀ ਸਿੱਟਣ ਨੂੰ ਜਗ੍ਹਾ ਮਿਲਣੀ ਚਾਹੀਦੀ ਹੈ। ਜਿਹੜੀ ਆਹ ਜਗ੍ਹਾ ਤੇ ਇਹ ਧੱਕੇ ਨਾਲ ਰੂੜੀ ਸਿੱਟ ਰਹੇ ਨੇ, ਉਸ ਟਾਈਮ ਦੇ ਵਿੱਚ ਮੈਨੂੰ 3 ਵਿਸਵੇ ਦੇ ਪਲਾਟ ਦੀ ਨਿਸ਼ਾਨਦੇਹੀ ਤੀ। ਇਹ ਹੁਣ ਮੈਂ 2.25 ਕੁ ਵਿਸਵੇ ਤੋਂ ਆਲੇ ਦੁਆਲੇ ਨਿਵਾਂ ਕੱਢੀਆਂ ਹੋਈਆਂ ਨੇ ਤੇ ਬਾਕੀ ਜਿਹੜੀ ਜਗ੍ਹਾ ਪਈ ਆ, ਇਹਦੇ ਵਿੱਚ ਜ਼ਬਰਦਸਤੀ ਇਹ ਵੋਟਾਂ ਦੇ ਮੰਗਣ ਦੇ ਤਹਿਤ ਇਹ ਮੇਰੇ ਤੋਂ ਜ਼ਬਰਦਸਤੀ ਇੱਥੇ ਰੂੜੀ ਸਟਿਆ ਰਹੇ ਨੇ।
ਕੌਣ ਸਟਿਆ ਰਿਹਾ ਜੀ ਇਹ?
ਇਹ ਪੰਚਾਇਤ ਵਾਲੇ ਸਟਿਆ ਰਹੇ ਨੇ ਜੀ ਸਾਰੀਆਂ ਰੂੜੀਆਂ।
ਠੀਕ ਹੈ।
ਹਾਂਜੀ।
ਤੁਹਾਨੂੰ ਇਹ ਜਗ੍ਹਾ ਦਾ ਮਤਲਬ ਪੰਚਾਇਤ, ਪਹਿਲਾਂ ਪੰਚਾਇਤ, ਪਿਛਲੀ ਪੰਚਾਇਤ ਨੇ?
ਪਿਛਲੀ ਪੰਚਾਇਤ ਵੱਲੋਂ ਮੈਨੂੰ 3 ਵਿਸਵੇ ਦਾ ਮਤਾ।
ਕੌਣ ਸਰਪੰਚ ਤੇ ਜੀ ਉਦੋਂ?
ਉਦੋਂ ਦੀ ਮਾਤਾ ਸਮੇਲ ਕੌਰ ਸਰਪੰਚਣੀ ਤੀ।
ਅੱਛਾ ਜੀ।
ਹਾਂ ਜੀ, ਉਹ ਸੁਰਗਵਾਸ ਹੋ ਗਏ, ਸਮਝ ਗਏ ਜੀ। ਤੇ ਉਹ ਮੌਕੇ ਦਾ ਇੱਕ ਚੰਦ ਪ੍ਰਧਾਨ ਆ, ਉਹ ਇਸ ਟਾਈਮ ਜਿਉਂਦਾ, ਉਹ ਇੱਥੇ ਗਵਾਹੀ ਦੇਊਗਾ।
ਠੀਕ ਹੈ। ਇਹ ਜਿਹੜੀ ਜਗ੍ਹਾ ਜੀ, ਮੈਂ ਤੁਹਾਨੂੰ ਦੱਸਦਾ ਵੀ ਇਹ ਹੁਣ ਢਾਹੁਣ ਵਾਸਤੇ ਤੁਸੀਂ ਸਰਪੰਚ ਨੂੰ ਇਤਲਾਹ ਦਿੱਤੀ ਮੇਰਾ ਪੁੱਤ ਦਾ?
ਨਾ ਜੀ, ਮੈਂ ਢਾਹੁਣ ਵਾਲੇ ਸਰਪੰਚ ਨੂੰ ਕੋਈ ਇਤਲਾਹ ਨਹੀਂ ਦਿੱਤੀ।
ਫਿਰ ਇਹਦੇ ਸੰਬੰਧ ਵਿੱਚ ਤੁਸੀਂ ਕੋਈ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕਿਤੇ ਕੋਈ ਦਰਖਾਸਤ?
ਮੈਂ ਜੀ ਥਾਣੇ ਜਾ ਕੇ ਰਪਟ ਦੇ ਕੇ ਆਇਆ।
ਅੱਛਾ।
ਹਾਂਜੀ, ਹਾਲੇ ਤੱਕ ਉਹ ਕਹਿੰਦੇ ਤੇ ਕਿ ਬੰਦਾ ਆਊਗਾ, ਹਾਲੇ ਤੱਕ ਕੋਈ ਬੰਦਾ ਇੱਥੇ ਥਾਣੇ ਚੋਂ ਨਹੀਂ ਆਇਆ।
ਕੀ ਮੰਗ ਕਰਦੇ ਹੋ ਸਰਕਾਰ ਕੋਲੋਂ ਜੀ?
ਸਰਕਾਰ ਕੋਲੋਂ ਮੈਂ ਇਹ ਮੰਗ ਕਰ ਰਿਹਾ ਵੀ ਦੇਖੋ ਜੀ, ਹੋਰਾਂ ਨੂੰ ਵੀ ਸਭ ਨੂੰ ਮਿਲੀ ਹੋਈ ਆ, ਮੈਨੂੰ 2002 ਤੋਂ ਲਾ ਕੇ ਅੱਜ ਨੂੰ 23 ਸਾਲ ਹੋ ਗਏ ਮੇਰੇ ਕਬਜ਼ੇ ਨੂੰ, ਵੀ ਮੈਨੂੰ ਇਹ ਮੇਰਾ ਕਬਜ਼ਾ ਮੈਨੂੰ ਮਿਲਣਾ ਚਾਹੀਦਾ। ਜਿਨ੍ਹਾਂ ਨੇ ਇਹ ਢਾਇਆ, ਉਹਨਾਂ ਦੇ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਹੈ। ਸਾਡੇ ਬੱਚਿਆਂ ਨੂੰ ਵੀ ਡਰ ਹੈ ਇੱਥੇ ਆਉਂਦੇ ਜਾਂਦਿਆਂ ਨੂੰ ਵੀ ਇਹ ਮਾਰ ਨਾ ਦੇਣ ਕਿਤੇ।
ਜੀ, ਮੇਰਾ ਨਾਮ ਅਮਨਦੀਪ ਕੌਰ ਹੈ ਜੀ। ਅਸੀਂ ਪਿੰਡ ਰਾਏਪੁਰ ਦੇ। ਮੇਰੇ ਹਸਬੈਂਡ ਦਾ ਨਾਮ ਜੀ ਸਰਦਾਰ ਹਰਵਿੰਦਰ ਸਿੰਘ ਹੈ ਜੀ।
ਹਾਂਜੀ।
ਇਹ ਜੀ ਸਰਦਾਰ ਜਗਦੇਵ ਸਿੰਘ ਮੇਰੇ ਪਿਤਾ ਜੀ ਨੇਗੇ।
ਇਹ ਕੀ ਮਾਮਲਾ ਪੁੱਤਰ ਇਹ?
ਇਹ ਮਾਮਲਾ ਜੀ ਅੱਜ ਤੋਂ ਮਤਲਬ ਕਿ ਵੀ 25 ਸਾਲ ਪਹਿਲਾਂ ਦਾ ਸਾਡਾ ਕਬਜ਼ਾ ਹੋਇਆ ਹੋਇਆ ਹੈਗਾ। 2002 ਦੇ ਵਿੱਚ ਸਾਨੂੰ ਪਲਾਟ ਮਿਲਿਆ ਹੋਇਆ ਜੀ। ਕੱਲ੍ਹ ਪਾਪਾ ਨੇ ਜੀ ਸਾਡੇ ਨੇ, ਡੈਡੀ ਨੇ ਇਹ ਪਲਾਹ ਪਾਈ ਸੀ ਜੀ ਚਾਦਰਾਂ। ਸਾਡਾ ਜੀ 11,000 ਦਾ ਨੁਕਸਾਨ ਕਰਤਾ ਜੀ। ਜੇ ਕੋਈ ਲਾਗ ਡਾਟ ਜੀ ਖੜ੍ਹ ਕੇ ਗੱਲ ਕਰ ਲੈਂਦੇ ਜੀ ਸਾਡੇ ਨਾਲ। ਸਾਡੇ ਜੀ ਭੋਰਾ ਭੋਰਾ ਬੱਚੇ ਨੇਗੇ, ਸਾਰਿਆਂ ਨੇ ਜੀ ਪਾਲੇ। ਸਾਡੇ ਵਾਰੀ ਕਿਉਂ ਲੋਕ ਇੰਨੇ ਲਾਗ ਡਾਟ ਕਰਦੇ ਨੇ? ਸਾਨੂੰ ਜੀ ਸਰਕਾਰ ਤੋਂ ਪੋਜੀਸ਼ਨ ਚਾਹੀਦੀ ਆ, ਹੱਥ ਬੰਨ੍ਹ ਕੇ ਬੇਨਤੀ ਆ ਜੀ। ਸਾਡਾ ਜੀ ਪਿਛਲਾ ਮਕਾਨ ਸਾਰਾ ਮੀਂਹ ਦੇ ਕਾਰਨ ਡਿੱਗਣ ਵਾਲਾ ਗਾ। ਅਸੀਂ ਇੱਥੇ ਰਹਿਣ ਨੂੰ ਛੱਤ ਪਾ ਰਹੇ ਸੀਗੇ, ਤਾਂ ਲੋਕਾਂ ਨੇ ਜੀ ਰਾਤ ਨੂੰ ਆ ਕੇ ਇੱਥੇ ਧੱਕੇਸ਼ਾਹੀ ਕੱਲ੍ਹ ਕਰੀ ਆ। ਜੇ ਘਰ ਕੋਈ ਗੱਲਬਾਤ ਤੇ ਕੱਲ੍ਹ ਦਿਨੇ ਕਰ ਲੈਂਦੇ ਜੀ ਖੜ੍ਹ ਕੇ। ਸਾਨੂੰ ਜੀ ਨੁਕਸਾਨ ਤੋਂ ਡਰ ਆ ਜੀ ਹੁਣ ਵੀ ਸਾਨੂੰ ਛੋਟੇ ਛੋਟੇ ਬੱਚਿਆਂ ਨੂੰ ਨਾ ਰੁਲਾ ਦੇਣ।
ਤੁਹਾਨੂੰ ਕਿਸੇ ਤੇ ਸ਼ੱਕ ਹੈਗੀ ਹੈ ਜੀ?
ਸ਼ੱਕ ਜੀ ਰਾਤ ਦੇ ਟਾਈਮ ਤੇ ਤਾਂ ਜੀ ਹੁਣ ਕਿਸੇ ਨੂੰ ਕਹਿ ਨਹੀਂ ਸਕਦੇ ਹੈਗੇ। ਜੇ ਕੋਈ ਗੱਲਬਾਤ ਇਹ ਸਾਹਮਣੇ ਆ ਕੇ ਦਿਨੇ ਕਰ ਲੈਂਦੇ ਜੀ।
ਕੀ ਮੰਗ ਕਰਦੇ ਹੋ ਜੀ?
ਮੰਗ ਜੀ ਅਸੀਂ ਸਰਕਾਰ ਤੋਂ ਕਰਦੇ ਆਂਗੇ ਜੀ ਵੀ ਸਾਨੂੰ ਇਹ ਜਗ੍ਹਾ ਮਿਲ ਕੇ ਜਿਹੜਾ ਸਾਡਾ ਇਹ ਨੁਕਸਾਨ ਹੋਇਆ ਜੀ, ਇਹ ਖਜ਼ਾਨਾ ਸਾਨੂੰ ਭਰ ਕੇ ਦੇ ਦੇਣ।
ਜੀ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਸ਼ਾਮ ਲਾਲ ਜੀ।
ਕਿਹੜਾ ਪਿੰਡ ਹੈ ਜੀ?
ਰਾਏਪੁਰਾ ਜੀ।
ਇਹ ਇਹਨਾਂ ਦਾ ਜਗਦੇਵ ਸਿੰਘ ਉਹਨਾਂ ਦਾ ਜਿਹੜਾ ਮਤਲਬ ਕਿ ਆਹ ਸ਼ੈੱਡ ਤੋੜਿਆ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਇਹ ਤਾਂ ਵੈਸੇ ਗਲਤ ਮਾੜੀ ਗੱਲ ਹੈ ਵੈਸੇ ਜੀ, ਇਹਨੂੰ ਬਹੁਤ ਇੰਨਾ ਖਰਚ ਕਰਿਆ ਉਹਨੇ। ਅਗਲੇ ਪਹਿਲਾਂ ਹੀ ਪਤਾ ਸੀ ਵੀ ਇੱਥੇ ਕਬਜ਼ਾ ਇਹਦਾ, ਕਿੰਨੇ ਸਾਲ ਤੋਂ ਹੋ ਗਏ ਹੱਥ ਲਾਏ ਨੂੰ।
ਕਿੰਨੇ ਕੁ ਚਿਰ ਦੇ ਮਤਲਬ ਕਿ?
ਇਹ ਤਾਂ 2023 ਤੋਂ ਬਹੁਤ 20 ਸਾਲ ਹੋ ਗਏ ਇਹਨੂੰ ਤਾਂ ਕਬਜ਼ੇ ਨੂੰ।
ਇਹ ਕਿਹਨਾਂ ਨੇ ਇਹਨਾਂ ਨੂੰ ਦਿੱਤਾ ਸੀਗਾ ਜੀ ਇਹ?
ਪੰਚਾਇਤ ਨੇ ਦਿੱਤਾ ਸੀ।
ਇਹ ਫਿਰ ਬਾਕੀ ਦੇ ਜਿਹੜੇ ਮਕਾਨ ਬਣੇ ਹੋਏ ਨੇ, ਉਹ ਵੀ ਬੈਠੇ ਨੇ ਜੀ ਲੋਕ, ਫਿਰ ਇਹਦੇ ਤੇ ਕਿਉਂ ਅੱਖ ਧਰੀ ਹੈ ਕਿਸੇ?
ਇਹ ਖਬਰ ਕੀ ਇਤਰਾਜ਼ ਹੈ ਕਿਸੇ ਨੂੰ, ਕੀ ਪਤਾ।
ਤੁਸੀਂ ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਵੀ ਇਹਦਾ ਮਸਲਾ ਹੱਲ ਹੋਣਾ ਚਾਹੀਦਾ, ਠੀਕ ਹੈ ਨੀ? ਜਿਹੜਾ ਨੁਕਸਾਨ ਹੋਇਆ, ਜਾਂ ਇਹ ਪਹਿਲਾਂ ਰੋਕ ਦਿੰਦੇ ਇਹਨੂੰ, ਜਦੋਂ ਬਣਾਉਂਦੇ ਸੀ, ਜਿਹੜਾ ਪਹਿਲਾਂ ਰੋਕਦੇ ਵੀ ਕਬਜ਼ਾ ਕਿੰਨਾ ਤੁਸੀਂ ਲਾਇਆ ਹੈ, ਦਰੱਖਤ ਲਾਇਆ ਨੇ, ਕਿੰਨੇ ਕਿੰਨੇ ਸਾਲ ਹੋ ਗਏ, 20 ਸਾਲ ਹੋ ਗਏ ਇਹਨੂੰ ਬੈਠੇ ਨੂੰ। ਜੇ ਕਿਸੇ ਨੂੰ ਇਤਰਾਜ਼ ਸੀ ਪਹਿਲਾਂ ਰੋਕਦੇ। ਇਹ ਬਹੁਤ ਗਲਤ ਗੱਲ ਕਰੀ ਆ, ਮਾੜੀ ਗੱਲ ਆ ਇਹ।
ਸਰ, ਕਿਰਾਏਪੁਰ ਦਾ ਮਾਮਲਾ ਜੀ, ਕੀ ਹੈ ਜੀ?
ਹਾਂਜੀ, ਇੱਕ ਜਗਦੇਵ ਸਿੰਘ ਵੱਲੋਂ ਦਰਖਾਸਤ ਆਈ ਹੈ ਕੋਈ ਸ਼ੈੱਡ should ਤੋੜਨ ਦਾ, ਵੀ ਸ਼ੈੱਡ ਸਾਡਾ ਤੋੜਤਾ ਤੇ ਇੱਕ ਪਾਈਪ ਵੀ ਲੈ ਗਏ। ਉਹ ਦਰਖਾਸਤ SHO ਸਾਹਿਬ ਕੋਲ ਆਈ ਸੀ ਕੱਲ੍ਹ, ਤੇ ਰਾਤ ਉਹਦਾ ਮੌਕਾ ਦੇਖ ਆਇਆ ਸੀ ਹੌਲਦਾਰ ਨਾਸਰ, ਤੇ ਉਹ ਮੌਕਾ ਦੇਗਾ। ਜੋ ਵੀ ਹੁਣ ਅੱਗੇ ਕਾਰਵਾਈ ਉਹਦਾ ਜਿਹੋ ਜਿਹੀ ਆਊਗੀ ਅਮਲ 'ਚ, ਉਹੋ ਜਿਹੀ ਕਰ ਦੇਵਾਂਗੇ। ਜੇ ਕੋਈ ਮੁਕੱਦਮਾ ਦਰਜ ਕਰਨ ਦੇ ਆਇਆ ਤਾਂ ਮੁਕੱਦਮਾ ਦਰਜ ਕਰ ਦੇਵਾਂਗੇ। ਉਹ ਉਹਨੇ ਬਿਆਨ ਦੇ ਵਿੱਚ ਵੀ ਕੁਝ ਨਹੀਂ ਲਿਖਿਆ, ਬਿਆਨ 'ਚ ਲਿਖਿਆ ਬਈ 2 ਕੁ ਦਿਨ ਦੇ ਦਿਓ, ਉਸ ਤੋਂ ਬਾਅਦ ਵੀ ਮੈਂ ਬਿਆਨ ਲਿਖਾ ਦੇਵਾਂਗਾ, ਪਹਿਲੇ ਦਰਖਾਸਤ ਦੇ ਕੇ।